ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕਰੋੜਾਂ ਦਾ ਕਰਜ਼ਾ ਵੀ ਲਹਿ ਜਾਂਦਾ ਹੈ ਜੇਕਰ ਅਸੀਂ ਮਹਾਂਪੁਰਖਾਂ ਦੇ ਵੱਲੋਂ ਦੱਸੇ ਸ਼ਬਦ ਦਾ ਜਾਪ ਕਰਦੇ ਹਾਂ। ਇਹ ਸ਼ਬਦ ਦਾ ਜਾਪ ਕਰਨਾ ਹੈ ਤਾਂ ਉਸ ਦੇ ਨਾਲ ਕੁਝ ਕੰਮ ਹੋਰ ਵੀ ਕਰਨੇ ਹਨ। ਜੇਕਰ ਅਸੀਂ ਗੁਰੂ ਤੇ ਭਰੋਸਾ ਰੱਖ ਕੇ ਇਹ ਤਿੰਨ ਕੰਮ ਕਰ ਲੈਂਦੇ ਹਾਂ ਤਾਂ ਸਾਡੀਆਂ ਸਾਰੀਆਂ ਮੁਸ਼ਕਲਾਂ, ਸਮੱਸਿਆਵਾਂ ਦਾ ਹੱਲ ਹੋ ਜਾਂਦਾ ਹੈ। ਪਰ ਸ਼ਬਦ ਦਾ ਜਾਪ ਦੱਸਣ ਤੋਂ ਪਹਿਲਾਂ ਸਾਰੀ ਸੰਗਤ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸੁਣ ਕੇ ਇਸ ਨੂੰ ਹਲਕੇ ਵਿੱਚ ਨਾ ਲੈਣਾ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ, ਮਹੱਤਵਪੂਰਨ ਹੈ। ਜਿੰਨਾ ਵੀ ਮਨੁੱਖਾਂ ਨੇ ਇਸ ਸ਼ਬਦ ਦਾ ਜਾਪ ਕੀਤਾ ਹੈ ਜਾਂ ਕਰ ਰਹੇ ਹਨ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਏ ਹੋਏ ਬਦਲਾਵ ਨੂੰ ਦੇਖ ਕੇ ਲੋਕ ਹੈਰਾਨ ਰਹਿ ਜਾਂਦੇ ਹਨ। ਤੇ ਸੰਗਤ ਜੀ, ਮੈਂ ਗੁਰੂ ਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਜੇਕਰ ਆਪਾਂ ਵੀ ਇਹ ਜਾਪ ਨਾਲ ਨਾਲ ਤਿੰਨ ਕੰਮ ਕਰਨੇ ਸ਼ੁਰੂ ਕਰ ਦਿੱਤੇ ਤੇ ਫਿਰ ਸਾਡੇ ਤੇ ਹੁੰਦੀ ਕਿਰਪਾ ਦੇਖ ਕੇ ਲੋਕਾਂ ਨੇ ਵੀ ਹੈਰਾਨ ਹੋਣਾ ਹੈ, ਅਸੀਂ ਖੁਦ ਵੀ ਹੈਰਾਨ ਹੋ ਜਾਵਾਂਗੇ। ਗੁਰੂ ਨੇ ਕਿਰਪਾ ਕਿਵੇਂ ਕਰ ਦਿੱਤੀ, ਸਾਡੇ ਬੰਦ ਰਸਤੇ ਕਿੰਜ ਖੋਲ੍ਹ ਦਿੱਤੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਜੁਗਤੀ ਦੱਸਣ ਜਾ ਰਹੇ ਹਾਂ ਉਸ ਨੂੰ ਮੰਨਣਾ ਵੀ। ਇਹ ਨਹੀਂ ਕਿ ਅਸੀਂ ਇੱਕ ਦਿਨ ਸ਼ਬਦ ਦਾ ਜਾਪ ਕੀਤਾ ਤੇ ਹਟ ਗਏ। ਨਹੀਂ ਸੰਗਤ ਜੀ, ਜੇਕਰ ਅਸੀਂ ਲਗਾਤਾਰ ਇੱਕ ਦਿਨ ਜਾਪ ਕਰਾਂਗੇ ਤਾਂ ਸਾਡੇ ਗੁਰੂ ਨੇ ਸਾਡੇ ਤੇ ਕਿਰਪਾ ਕਰਨੀ ਹੈ। ਸਾਧ ਸੰਗਤ ਜੀ, ਜੇਕਰ ਅਸੀਂ ਲਗਾਤਾਰ ਇੱਕੀ ਦਿਨ ਇਹ ਜਾਪ ਕਰਾਂਗੇ ਤਾਂ ਸਾਡੇ ਗੁਰੂ ਨੇ ਸਾਡੇ ਤੇ ਕਿਰਪਾ ਕਰਨੀ ਹੈ। ਇਹ ਮਹਾਂਪੁਰਖਾਂ ਵੱਲੋਂ ਦੱਸੀ ਗਈ ਜੁਗਤ ਹੈ। ਗੁਰੂ ਤੇ ਭਰੋਸਾ ਰੱਖ ਕੇ ਇਸ ਸ਼ਬਦ ਦਾ ਜਾਪ ਕਰਨਾ ਹੈ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਸੌਂਪੀ ਤਾਂ ਬਾਬਾ ਬੁੱਢਾ ਜੀ ਉੱਥੇ ਮੌਜੂਦ ਸਨ। ਬਾਬਾ ਬੁੱਢਾ ਸਾਹਿਬ ਜੀ ਇੱਕ ਨਾਰੀਅਲ ਤੇ ਪੰਜ ਟਕੇ ਉੱਤੇ ਰੱਖੇ ਤੇ ਗੁਰੂ ਸਾਹਿਬ ਦੀ ਪਰਿਕਰਮਾ ਕਰਕੇ ਮੱਥਾ ਟੇਕਿਆ ਤੇ ਗੁਰੂ ਸਾਹਿਬ ਜੀ ਦੇ ਕੋਲ ਗੁਰਤਾ ਗੱਦੀ ਬਖਸ਼ਿਸ਼ ਹੋ ਗਈ। ਉਹਨਾਂ ਦੇ ਕੋਲ ਗੁਰਤਾ ਗੱਦੀ ਆ ਗਈ। ਪੰਜ ਪੈਸੇ ਦਾ ਇੱਥੇ ਭਾਵ ਕੀ ਹੈ? ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ ਜਦੋਂ ਗੁਰਤਾ ਗੱਦੀ ਸੌਂਪੀ ਜਾਂਦੀ ਸੀ ਤਾਂ ਬਾਬਾ ਬੁੱਢਾ ਜੀ ਉੱਥੇ ਪੰਜ ਪੈਸੇ ਰੱਖਦੇ ਸਨ। ਸਾਧ ਸੰਗਤ ਜੀ, ਪਹਿਲੀਆਂ ਛੇ ਪਾਤਸ਼ਾਹੀਆਂ ਦੇ ਕੋਲ ਜਦੋਂ ਵੀ ਗੁਰਤਾ ਗੱਦੀ ਕਈ ਉੱਥੇ ਬਾਬਾ ਬੁੱਢਾ ਜੀ ਸਾਹਿਬ ਮੌਜੂਦ ਸਨ ਤੇ ਉਹਨਾਂ ਸਮਿਆਂ ਦੇ ਵਿੱਚ ਪੰਜ ਪੈਸੇ ਰੱਖਦੇ ਸਨ। ਸਾਧ ਸੰਗਤ ਜੀ, ਪੰਜ ਪੈਸੇ ਭਾਵ ਸਾਰੀ ਮਾਇਆ, ਸਾਰੀ ਸ੍ਰਿਸ਼ਟੀ ਦੀ ਮਾਇਆ, ਸਾਰੀ ਸ੍ਰਿਸ਼ਟੀ ਦੀ ਮਾਇਆ ਤੁਹਾਨੂੰ ਆਪ ਕਰ ਦਿੱਤੀ ਹੈ। ਤੇ ਨਾਰੀਅਲ ਦਾ ਭਾਵ ਹੁੰਦਾ ਹੈ ਕਿ ਆਪਣਾ ਸਿਰ ਅਰਪਣ ਕਰ ਦੇਣਾ। ਸਾਧ ਸੰਗਤ ਜੀ, ਤੀਜੇ ਪਾਤਸ਼ਾਹ ਜੀ ਛੋਟੇ ਪੁੱਤਰ ਨੂੰ ਕਿਹਾ ਕਿ ਚੌਥੇ ਪਾਤਸ਼ਾਹ ਜੀ ਨੂੰ ਮੱਥਾ ਟੇਕੋ ਤੇ ਉਹਨਾਂ ਨੇ ਪੰਜ ਵਾਰ ਧੰਨ ਗੁਰੂ ਰਾਮਦਾਸ ਜੀ ਕਿਹਾ ਤੇ ਇੰਨੇ ਸ਼ਰਧਾ ਦੇ ਨਾਲ ਮੱਥਾ ਟੇਕਿਆ ਕਿ ਗੁਰੂ ਅਮਰਦਾਸ ਜੀ ਖੁਸ਼ ਹੋ ਗਏ।
ਉਹਨਾਂ ਕਿਹਾ ਕਿ ਪੁੱਤਰ, ਲੋਕਾਂ ਦੀਆਂ ਇੱਕੀ ਕੁਲਾਂ ਤਰਦੀਆਂ ਹਨ, ਤੇਰੀਆਂ ਬਤਾਲੀ ਕੁਲਾਂ ਤਰਨ, ਤੈਨੂੰ ਸਿੱਖੀ ਦੀ ਪਦਵੀ ਦਿੰਦੇ ਹਾਂ ਅਸੀਂ। ਗੁਰੂ ਅਮਰਦਾਸ ਜੀ ਆਸਣ ਤੋਂ ਉੱਠ ਖੜ੍ਹੇ ਹੋਏ ਤੇ ਹੱਥ ਜੋੜ ਕੇ ਬੜੀ ਨਿਮਰਤਾ ਦੇ ਨਾਲ ਕਹਿਣ ਲੱਗੇ ਕਿ ਸੱਚੇ ਪਾਤਸ਼ਾਹ ਜੀ, ਛੋਟੇ ਹੁੰਦੇ ਤੋਂ ਮੈਂ ਇਸ ਦਰ ਤੇ ਸੇਵਾ ਕਰ ਰਿਹਾ ਹਾਂ, ਲੰਗਰ ਤੇ ਟੋਕਰੀ ਦੀ ਸੇਵਾ ਕਰ ਰਿਹਾ ਹਾਂ। ਟੋਕਰੀ ਦੇ ਉੱਤੇ ਮੈਂ ਬਹੁਤ ਸਾਰਾ ਭਾਰ ਢੋ ਰਿਹਾ ਹਾਂ। ਮੇਰੇ ਮਨ ਦੀ ਇੱਛਾ ਸੀ ਕਿ ਮੈਂ ਸਿੱਖੀ ਪ੍ਰਾਪਤ ਕਰਨੀ ਹੈ। ਪਾਤਸ਼ਾਹ ਜੀ, ਮੈਨੂੰ ਤੁਸੀਂ ਸਿੱਖੀ ਨਹੀਂ ਦਿੱਤੀ, ਮੈਨੂੰ ਵੀ ਸਿੱਖੀ ਦਿਓ, ਮੈਂ ਸੇਵਾ ਕੀਤੀ ਹੈ, ਮੈਂ ਵੀ ਸਿੱਖ ਬਣਨਾ ਹੈ। ਤਾਂ ਕਹਿੰਦੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਕਹਿਣ ਲੱਗੇ, ਭਾਈ ਅਸੀਂ ਤਾਂ ਹੁਣ ਬਚਨ ਨਹੀਂ ਕਰਨਾ, ਤੁਸੀਂ ਤਾਂ ਹੁਣ ਗੁਰਤਾ ਗੱਦੀ ਦੇ ਮਾਲਕ ਹੋ ਚੁੱਕੇ ਹੋ। ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਭ ਤੋਂ ਵੱਧ ਮਿਹਰ ਦੀ ਕਿਰਪਾ ਦੇ ਨਾਲ ਉਸ ਸ਼ਖਸ ਨੂੰ ਨਵਾਜਦੇ ਹਨ ਜਿਹੜਾ ਗੁਣਾਂ ਦਾ ਧਾਰਨੀ ਹੁੰਦਾ ਹੈ, ਜਿਹੜਾ ਬੰਦਾ ਆਪਣੇ ਔਗਣ ਪਛਾਣ ਲੈਂਦਾ ਹੈ, ਆਪਣੇ ਔਗਣਾਂ ਨੂੰ ਆਪਣੇ ਵਿੱਚੋਂ ਕੱਢਦਾ ਹੈ ਤੇ ਔਗਣਾਂ ਦੀ ਥਾਂ ਤੇ ਗੁਣ ਲੈ ਆਉਂਦਾ ਹੈ। ਅੱਜ ਵੀ ਤੁਸੀਂ ਦੁਨੀਆ ਦੇ ਕਿਸੇ ਵੀ ਦੇਸ਼ ਦੇ ਵਿੱਚ ਚਲੇ ਜਾਓ, ਸਿਆਣਾ ਬੰਦਾ ਤੇ ਕਮਲਾ ਬੰਦਾ ਦੋਹਾਂ ਤਰ੍ਹਾਂ ਦੇ ਬੰਦੇ ਮੌਜੂਦ ਹੁੰਦੇ ਹਨ। ਸਿਆਣਾ ਬੰਦਾ ਕਿਸ ਨੂੰ ਕਹਿੰਦੇ ਹਨ? ਜਿਹੜਾ ਬੰਦਾ ਆਪਣੀ ਗਲਤੀ ਤੋਂ ਸਿੱਖ ਲੈਂਦਾ ਹੈ, ਜਿਹੜਾ ਬੰਦਾ ਇੰਨੀ ਕੁ ਅਕਲ ਰੱਖਦਾ ਹੈ ਕਿ ਮੈਂ ਫਲਾਣਾ ਕੰਮ ਕੀਤਾ ਹੈ ਤੇ ਮੈਂ ਇੱਥੇ ਗਲਤ ਹੋ ਗਿਆ ਸੀ। ਤੇ ਕਮਲਾ ਕੌਣ ਹੁੰਦਾ ਹੈ? ਤੇ ਪਹਿਲੀ ਗੱਲ, ਕਮਲੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਫਲਾਣਾ ਕੰਮ ਗਲਤ ਕਰ ਦਿੱਤਾ ਹੈ। ਕਮਲੇ ਤੇ ਸਿਆਣੇ ਦਾ ਫਰਕ ਇਹੀ ਹੈ ਕਿ ਕਮਲਾ ਗਲਤੀ ਕਰਕੇ ਮੰਨਦਾ ਨਹੀਂ। ਸਿਆਣਾ ਬੰਦਾ ਕਿਸ ਨੂੰ ਕਹਿੰਦੇ ਹਨ? ਜਿਹੜਾ ਬੰਦਾ ਆਪਣੀ ਗਲਤੀ ਤੋਂ ਸਿੱਖ ਲੈਂਦਾ ਹੈ, ਜਿਹੜਾ ਬੰਦਾ ਇੰਨੀ ਕੁ ਅਕਲ ਰੱਖਦਾ ਹੈ ਕਿ ਮੈਂ ਫਲਾਣਾ ਕੰਮ ਕੀਤਾ ਹੈ ਤੇ ਮੈਂ ਇੱਥੇ ਗਲਤ ਹੋ ਗਿਆ ਸੀ। ਤੇ ਕਮਲਾ ਕੌਣ ਹੁੰਦਾ ਹੈ? ਤੇ ਪਹਿਲੀ ਗੱਲ, ਕਮਲੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਫਲਾਣਾ ਕੰਮ ਗਲਤ ਕਰ ਦਿੱਤਾ ਹੈ। ਕਮਲੇ ਤੇ ਸਿਆਣੇ ਦਾ ਫਰਕ ਇਹੀ ਹੈ, ਕਮਲਾ ਗਲਤੀ ਕਰਕੇ ਮੰਨਦਾ ਨਹੀਂ ਤੇ ਸਿਆਣਾ ਗਲਤੀ ਨੂੰ ਮੰਨ ਲੈਂਦਾ ਹੈ ਤੇ ਉਸ ਨੂੰ ਸੁਧਾਰ ਲੈਂਦਾ ਹੈ। ਇਸੇ ਹੀ ਤਰ੍ਹਾਂ ਜਦੋਂ ਸਿਆਣੇ ਨੂੰ ਪਤਾ ਲੱਗੇ ਕਿ ਮੇਰੇ ਵਿੱਚ ਆਹ ਔਗਣ ਹਨ, ਆਹ ਔਗਣ ਹਨ, ਛੱਡਣ ਲੱਗ ਪੈਂਦਾ ਹੈ ਤਾਂ ਗੁਣਾਂ ਦਾ ਧਾਰਨੀ ਹੁੰਦਾ ਹੈ। ਤੇ ਸੱਚੇ ਪਾਤਸ਼ਾਹ ਜੀ ਨੇ ਮਿਹਰ ਵੀ ਉਸੇ ਦੀ ਕਰਨੀ ਹੈ ਜਿਹੜਾ ਗੁਣਾਂ ਵਾਲਾ ਹੈ, ਜਿਸ ਨੇ ਔਗਣ ਤਿਆਗ ਦਿੱਤੇ ਹਨ। ਤੇ ਸੰਗਤ ਜੀ, ਸਾਡੀ ਵੀ ਆਦਤ ਕੀ ਹੈ ਕਿ ਅਸੀਂ ਗੁਰੂ ਘਰ ਜਾਂਦੇ ਹਾਂ ਤੇ ਗੁਰੂ ਘਰ ਜਾ ਕੇ ਮੰਗਦੇ ਹਾਂ, ਤੇ ਸਾਧ ਸੰਗਤ ਕਿਸੇ ਹੋਰ ਥਾਂ ਮੰਗਣ ਨਾਲੋਂ ਗੁਰੂ ਘਰ ਜਾ ਕੇ ਮੰਗਤੇ ਬਣ ਜਾਓ। ਗੁਰੂ ਦੇ ਦਰ ਤੇ ਗੁਰੂ ਦੇ ਅੱਗੇ ਬੈਠ ਕੇ ਮੰਗੋ, ਪਰ ਮੰਗਣ ਦਾ ਢੰਗ ਕੀ ਹੈ, ਮੰਗਣ ਦਾ ਤਰੀਕਾ ਕੀ ਹੈ? ਸੰਗਤ ਜੀ, ਕਿਸੇ ਦੇ ਤਿੰਨ ਬੱਚੇ ਹੋਣ ਤੇ ਉਹਨਾਂ ਦੇ ਵਿੱਚੋਂ ਮੰਨ ਲਓ ਕਿ ਇੱਕ ਬਹੁਤ ਹੀ ਖਰਚੀਲਾ ਹੈ। ਮੰਨ ਲਓ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਪੰਜ ਹਜ਼ਾਰ ਰੁਪਇਆ ਦਿੱਤਾ, ਜਾ ਕੇ ਲੀੜਾ ਕੱਪੜਾ ਖਰੀਦ ਲੈ, ਤੇ ਉਹ ਕਹਿੰਦਾ ਨਹੀਂ, ਮੇਰਾ ਇੰਨੇ ਵਿੱਚ ਨਹੀਂ ਸਰਦਾ, ਇਸ ਦਾ ਕੱਖ ਨਹੀਂ ਆਵੇਗਾ, ਮਹਿੰਗਾਈ ਬਹੁਤ ਹੈ।
ਪੰਜ ਛੇ ਹਜ਼ਾਰ ਰੁਪਇਆ ਹੋਰ ਦਿਓ, ਮੈਂ ਫਿਰ ਜਾਵਾਂਗਾ। ਇੱਥੇ ਮਰਜ਼ੀ ਹੈ ਉਸਦੇ ਮਾਂ-ਬਾਪ ਦੀ ਕਿ ਉਹਨਾਂ ਕਿੰਨੇ ਪੈਸੇ ਦੇਣੇ ਹਨ। ਤੇ ਇਸ ਤਰ੍ਹਾਂ ਦੂਜਾ ਪੁੱਤਰ ਉਹ ਬਹੁਤ ਖਰਚੀਲਾ ਨਹੀਂ, ਜਿਵੇਂ ਕਿ ਪਹਿਲਾਂ ਖਰਚੀਲਾ ਸੀ। ਦੂਜੇ ਨੂੰ ਵੀ ਮਾਂ-ਬਾਪ ਨੇ ਪੰਜ ਹਜ਼ਾਰ ਦਿੱਤਾ ਤੇ ਉਸਨੇ ਮੰਗਿਆ ਹੋਰ ਕੁਝ ਵੀ ਨਹੀਂ। ਮਾਂ-ਬਾਪ ਨੇ ਜੋ ਦਿੱਤਾ ਉਹਨੇ ਸੱਤ ਬਚਨ ਕਹਿ ਕੇ ਜੇਬ ਦੇ ਵਿੱਚ ਪਾ ਲਿਆ ਤੇ ਉਹ ਬਾਜ਼ਾਰ ਚਲਾ ਗਿਆ ਤੇ ਥੋੜ੍ਹਾ ਬਹੁਤ ਖਰਚਾ ਕੀਤਾ ਤੇ ਬਾਕੀ ਪੈਸੇ ਲਿਆ ਕੇ ਘਰਦਿਆਂ ਨੂੰ ਦੇ ਦਿੱਤੇ। ਉਹ ਕਹਿੰਦਾ ਕਿ ਲੀੜਾ ਕੱਪੜਾ ਵੱਡੇ ਨੇ ਲੈ ਲਿਆ, ਜਦੋਂ ਉਹ ਪੈਣੋਂ ਹਟ ਜਾਊਗਾ ਮੈਂ ਪਾ ਲਿਆ ਕਰਾਂਗਾ। ਤੇ ਤੀਜਾ ਚਾਹੇ ਪੁੱਤਰ ਹੋਵੇ ਚਾਹੇ ਧੀ, ਉਹ ਕਹਿੰਦੇ ਕਿ ਉਹ ਗੁੰਮਸੁੰਮ ਰਹਿੰਦਾ ਹੈ ਤੇ ਕਹਿੰਦੇ ਉਹ ਬੋਲਦਾ ਨਹੀਂ, ਮਾਂ ਪਿਓ ਦੇ ਕੋਲੋਂ ਕਦੇ ਕੁਝ ਮੰਗਦਾ ਨਹੀਂ, ਨਾ ਹੀ ਪੈਸੇ ਮੰਗਦਾ। ਤੇ ਮਾਂ ਪਿਓ ਆਪਣੀ ਖੁਸ਼ੀ ਦੇ ਨਾਲ ਦੇਣ ਤੇ ਕਹਿੰਦੇ ਕਿ ਮੈਨੂੰ ਲੋੜ ਨਹੀਂ। ਤੇ ਸਭ ਤੋਂ ਵੱਧ ਮਾਪੇ ਉਹਦੀ ਫਿਕਰ ਰੱਖਦੇ ਹਨ ਕਿ ਇਹਨੇ ਮੰਗਣਾ ਨਹੀਂ ਹੈ, ਇਹਨੂੰ ਮੰਗਣਾ ਨਹੀਂ ਆਉਂਦਾ। ਦੂਜੇ ਤਾਂ ਮੰਗ ਲੈਂਦੇ ਹਨ ਤੇ ਇਹ ਮੰਗਦਾ ਨਹੀਂ। ਮਾਪੇ ਇਸ ਕਰਕੇ ਇਸ ਨੂੰ ਵੱਧ ਲੈ ਕੇ ਦਿੰਦੇ ਹਨ। ਜੋ ਹਰ ਸਮੇਂ ਮੰਗਦਾ ਰਹਿੰਦਾ ਹੈ ਉਹਦੇ ਤੋਂ ਘਰ ਦੇ ਵੀ ਕਈ ਵਾਰ ਗੁੱਸੇ ਹੋ ਜਾਂਦੇ ਹਨ। ਤੇ ਸਾਧ ਸੰਗਤ ਜੀ, ਪਰ ਸਾਡੇ ਗੁਰੂ ਗੁਰੂ ਸਿੱਖ ਤੋਂ ਦੁਖੀ ਨਹੀਂ ਹੁੰਦੇ, ਪਰ ਚੱਤੋ ਪੈਰ ਮੰਗਦੇ ਰਹਿਣਾ ਵੀ ਠੀਕ ਨਹੀਂ। ਸੰਗਤ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਉਹਦਾ ਧੰਨਵਾਦ ਵੀ ਕਰਿਆ ਕਰੋ ਕਿ ਪਰਮਾਤਮਾ ਤੂੰ ਮੈਨੂੰ ਸਭ ਕੁਛ ਬਖਸ਼ਿਆ ਹੈ, ਘਰ ਬਾਰ ਦਿੱਤਾ ਹੈ, ਬਾਲ ਬੱਚੇ ਦਿੱਤੇ ਹਨ, ਮਾਂ ਬਾਪ ਦਿੱਤਾ ਹੈ, ਤੰਦਰੁਸਤੀ ਦਿੱਤੀ ਹੈ, ਸਾਰਾ ਕੁਛ ਮੇਰੇ ਕੋਲ ਹੈ। ਵਾਹਿਗੁਰੂ ਤੇਰਾ ਧੰਨਵਾਦ। ਜਦੋਂ ਵੀ ਮੈਂ ਸਵੇਰੇ ਉੱਠਦਾ ਹਾਂ ਮੇਰੇ ਸਾਹ ਚੱਲਦੇ ਨੇ ਤੇ ਧੰਨਵਾਦ। ਇਸ ਕਰਕੇ ਅਸੀਂ ਧੰਨਵਾਦ ਕਰੀਏ ਕਿ ਪਰਮਾਤਮਾ ਤੂੰ ਮੈਨੂੰ ਹਰ ਰੋਜ਼ ਉਠਾਉਂਦਾ ਹੈ, ਹਰ ਰੋਜ਼ ਮੇਰੇ 'ਚ ਆਸਰਾ ਭਰਦਾ ਹੈ। ਪਰ ਨਹੀਂ ਸੰਗਤ ਜੀ, ਅਸੀਂ ਪਰਮਾਤਮਾ ਦਾ ਅਸੀਂ ਪਰਮਾਤਮਾ ਦਾ ਧੰਨਵਾਦ ਨਹੀਂ ਕਰਦੇ। ਅਸੀਂ ਹਮੇਸ਼ਾ ਗਿਲੇ ਸ਼ਿਕਵੇ ਕਰਦੇ ਹਾਂ। ਅਸੀਂ ਵਾਹਿਗੁਰੂ ਦੇ ਦਰ ਤੇ ਇਹ ਕਹਿ ਦਿੰਦੇ ਹਾਂ ਕਿ ਪਰਮਾਤਮਾ ਆਹ ਕੰਮ ਖਰਾਬ ਹੋ ਗਿਆ, ਮੈਂ ਤਾਂ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਇਆ, ਮੈਂ ਤਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਫਿਰ ਮੇਰੇ ਨਾਲ ਮਾੜਾ ਹੀ ਕਿਉਂ? ਸਾਧ ਸੰਗਤ ਜੀ, ਮਾੜਾ ਕੌਣ ਕਿਸੇ ਦਾ ਕਰਦਾ ਹੈ? ਮਾੜਾ ਹਮੇਸ਼ਾ ਜਾਣੇ ਅਣਜਾਣੇ ਦੇ ਵਿੱਚ ਹੁੰਦਾ ਹੈ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਰਿਆਂ ਨੂੰ ਇੱਕੋ ਅੱਖ ਦੇ ਨਾਲ ਦੇਖਦੇ ਹਨ ਤੇ ਉਹਨਾਂ ਨੂੰ ਪਤਾ ਵੀ ਹੈ ਕਿ ਕੌਣ ਚੰਗਾ ਹੈ, ਕੌਣ ਮਾੜਾ ਹੈ। ਉਹਨਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੁੰਦੀ। ਅਸੀਂ ਗੁਰੇਜ਼ ਕਰੀਏ ਕਿ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਮੱਥਾ ਟੇਕ ਕੇ ਗਿਲੇ ਸ਼ਿਕਵੇ ਨਾ ਕਰੀਏ। ਸਾਨੂੰ ਉਸ ਪਰਮਾਤਮਾ ਤੋਂ ਹਿੰਮਤ ਮੰਗਣੀ ਚਾਹੀਦੀ ਹੈ ਕਿ ਪਰਮਾਤਮਾ ਤਾਕਤ ਬਖਸ਼ੋ, ਮਾੜਾ ਦੌਰ ਚੱਲ ਰਿਹਾ ਹੈ, ਇਸ ਤੋਂ ਨਿਕਲ ਜਾਈਏ ਕਿਸੇ ਵੀ ਤਰ੍ਹਾਂ। ਪਰਮਾਤਮਾ ਹੁਣ ਤੱਕ ਜੋ ਮੈਨੂੰ ਦਿੱਤਾ ਉਹਦੇ ਲਈ ਧੰਨਵਾਦ, ਹੁਣ ਤੱਕ ਦੇ ਮੈਨੂੰ ਮਾੜੇ ਦੌਰ ਦੇ ਵਿੱਚੋਂ ਗੁਜ਼ਰਨ ਦੀ ਤਾਕਤ ਬਖਸ਼ੀ। ਸਾਧ ਸੰਗਤ ਜੀ, ਅੱਜ ਦੇ ਦੌਰ ਦੇ ਵਿੱਚ ਕੋਈ ਹੀ ਵਿਰਲਾ ਮਨੁੱਖ ਹੈ ਜਿਸ ਦੇ ਸਿਰ ਤੇ ਕਰਜ਼ਾ ਨਹੀਂ ਹੈ। ਹਰ ਮਨੁੱਖ ਆਪਣੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਕਿਸੇ ਤੋਂ ਕਰਜ਼ਾ ਫੜ ਲੈਂਦਾ ਹੈ ਤੇ ਕਿਸੇ ਨੂੰ ਕਰਜ਼ਾ ਦਿੰਦਾ ਹੈ। ਕਰਜ਼ੇ ਦੀ ਚਿੰਤਾ ਇੱਕ ਬੰਦੇ ਨੂੰ ਅੰਦਰੋਂ ਅੰਦਰੀ ਖਾ ਜਾਂਦੀ ਹੈ। ਸਾਧ ਸੰਗਤ ਜੀ, ਕਰਜ਼ੇ ਦੀ ਚਿੰਤਾ ਕਹਿੰਦੇ ਅੱਗ ਵਰਗੀ ਹੁੰਦੀ ਹੈ, ਰਾਤ ਨੂੰ ਸੌਣ ਨਹੀਂ ਦਿੰਦੀ। ਪਰ ਜੇਕਰ ਆਪਾਂ ਸਿਆਣੇ ਮਹਾਂਪੁਰਖਾਂ ਦੀ ਦੱਸੀ ਹੋਈ ਜਿਹੜੀ ਜੁਗਤ ਹੈ ਉਸ ਨੂੰ ਆਪਣੇ ਜੀਵਨ ਵਿੱਚ ਲਾਗੂ ਕਰ ਲਈਏ ਤਾਂ ਆਪਣੀਆਂ ਇਹ ਸਾਰੀਆਂ ਚਿੰਤਾਵਾਂ, ਇਹ ਸਾਰੇ ਸ਼ਿਕਵੇ ਦੂਰ ਹੋ ਜਾਣਗੇ। ਪਾਤਸ਼ਾਹ ਨੇ ਸਾਨੂੰ ਸਰਲ ਤਰੀਕੇ ਦੇ ਨਾਲ ਜੀਣਾ ਸਿਖਾਇਆ ਹੈ, ਪਰ ਅਸੀਂ ਸਰਲ ਤਰੀਕੇ ਦੇ ਨਾਲ ਜਿਉਣਾ ਛੱਡ ਕੇ ਲੋਕਾਂ ਵੱਲ ਦੇਖ ਕੇ ਜਿਉ ਰਹੇ ਹਾਂ। ਤਾਂ ਅਸੀਂ ਜੋ ਮੱਲੋ ਮੱਲੀ ਚਿੰਤਾਵਾਂ ਚੁੱਕੀ ਫਿਰਦੇ ਹਾਂ, ਉਹ ਇੱਕ ਇੱਕ ਕਰਕੇ ਸਾਰੀਆਂ ਦੂਰ ਹੋ ਜਾਣ। ਫਲਾਣੇ ਨੇ ਗੱਡੀ ਲਈ, ਮੈਂ ਵੀ ਉਹ ਗੱਡੀ ਲੈਣੀ, ਨਹੀਂ, ਇਹ ਸੰਗਤ ਜੀ ਠੀਕ ਨਹੀਂ ਹੈ। ਜਿਸ ਦੇ ਕੋਲ ਪੈਸਾ ਹੈ ਉਹ ਜੋ ਮਰਜ਼ੀ ਕਰੇ, ਪਰ ਜਿਸ ਦੇ ਕੋਲ ਪੈਸਾ ਨਹੀਂ ਉਹ ਆਪਣੀ ਜੇਬ ਦੇਖ ਕੇ ਖਰਚ ਕਰੇ। ਸੰਗਤ ਜੀ, ਅਸੀਂ ਆਪਣੀ ਜ਼ਿੰਦਗੀ ਸੌਖੀ ਕਰਨੀ ਚਾਹੁੰਦੇ ਹਾਂ ਤਾਂ ਕੋਸ਼ਿਸ਼ ਕਰਨੀ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰਨਾ ਹੈ। ਜੇ ਪੰਜ ਬਾਣੀਆਂ ਦਾ ਪਾਠ ਨਹੀਂ ਕਰ ਸਕਦੇ ਤਾਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਹਰ ਹਾਲ 'ਚ ਕਰਨਾ ਹੈ, ਤਾਂ ਫਿਰ ਸਾਡੇ ਤੇ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਾਠ ਕਰਨਾ ਹੈ ਤੇ ਗੁਰੂ ਤੇ ਭਰੋਸਾ ਰੱਖ ਕੇ ਪੱਕਾ ਕਰਨਾ ਹੈ। ਦੂਜਾ ਕੰਮ ਮਿਹਨਤ ਦਾ ਭਲਾ। ਦੂਜੀ ਗੱਲ, ਮਿਹਨਤ ਕਰਨੀ ਨਹੀਂ ਛੱਡਣੀ। ਜਿੰਨਾ ਸਾਨੂੰ ਗੁਰੂ ਤੇ ਵਿਸ਼ਵਾਸ ਹੈ ਓਨਾ ਹੀ ਸਾਨੂੰ ਮਿਹਨਤ ਤੇ ਜ਼ੋਰ ਦੇਣਾ ਪੈਣਾ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਹਮੇਸ਼ਾ ਹਮੇਸ਼ਾ ਮਿਹਨਤੀ ਬੰਦੇ ਦੀ ਹੀ ਮਦਦ ਕਰਦੇ ਹਨ ਤੇ ਮਿਹਨਤੀ ਲੋਕਾਂ ਦੀ ਹੀ ਬਾਂਹ ਫੜਦੇ ਹਨ। ਮਿਹਨਤ ਕਰਨੀ ਨਹੀਂ ਛੱਡਣੀ, ਆਪਣੀ ਮਿਹਨਤ ਤੇ ਭਰੋਸਾ ਰੱਖ ਕੇ ਅੱਗੇ ਤੁਰਦੇ ਜਾਣਾ ਹੈ, ਤਾਂ ਦੇਖਣਾ ਅੱਗੇ ਦੇ ਰਸਤੇ ਸਤਿਗੁਰ ਸੱਚੇ ਪਾਤਸ਼ਾਹ ਸੌਖੇ ਕਰ ਦੇਣਗੇ। ਕਦੇ ਵੀ ਕਿਸੇ ਨੂੰ ਕੰਮ ਨੂੰ ਕਰਨ ਲੱਗਿਆਂ ਇਹ ਨਹੀਂ ਸੋਚਣਾ ਕਿ ਇਹ ਕੰਮ ਵੱਡਾ ਹੈ, ਇਹ ਛੋਟਾ ਹੈ। ਕਿਰਤ ਨੂੰ ਬੰਦਗੀ ਸਮਝ ਕੇ ਕਰਨਾ ਹੈ। ਜਦੋਂ ਵੀ ਅਸੀਂ ਗੁਰੂ ਦਾ ਆਸਰਾ ਲੈ ਕੇ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਤਾਂ ਸਤਿਗੁਰ ਆਪ ਉਸ ਕੰਮ ਵਿੱਚ ਬਰਕਤਾਂ ਪਾਉਂਦੇ ਨੇ ਤੇ ਹੱਥੋਂ ਆਇਆ ਮੌਕਾ ਸੰਗਤ ਜੀ ਕਦੇ ਨਹੀਂ ਗਵਾਉਣਾ। ਜਦੋਂ ਕਿਸੇ ਵੀ ਕੰਮ ਦੀ ਆਫਰ ਮਿਲੇ ਤਾਂ ਸਾਨੂੰ ਉਸੇ ਵੇਲੇ ਹਾਂ ਕਰ ਦੇਣੀ ਚਾਹੀਦੀ ਹੈ ਤੇ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹ ਕੇ ਆਪਣੇ ਕੰਮ ਨੂੰ ਬੜੀ ਮਿਹਨਤ ਨਾਲ ਕਰਨਾ ਹੈ। ਗੁਰੂ ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਤਾਏ, ਇਹਨਾਂ ਪੰਕਤੀਆਂ ਦਾ ਜਾਪ ਕਰਨਾ ਹੈ। ਇਹਨਾਂ ਪੰਕਤੀਆਂ ਦਾ ਸਿਮਰਨ ਜੇਕਰ ਅਸੀਂ ਕਰਦੇ ਹਾਂ ਤਾਂ ਗੁਰੂ ਤੇਗ ਬਹਾਦਰ ਜੀ ਦਾ ਨਾਮ ਦਾ ਸਿਮਰਨ ਕਰਦੇ ਹਾਂ ਤੇ ਕੁਝ ਹੀ ਦਿਨਾਂ ਦੇ ਵਿੱਚ ਗੁਰੂ ਦੀ ਕਿਰਪਾ, ਗੁਰੂ ਦੀਆਂ ਰਹਿਮਤਾਂ, ਬਰਕਤਾਂ ਸਾਡੀ ਝੋਲੀ ਦੇ ਵਿੱਚ ਪੈ ਜਾਣਗੀਆਂ। ਪੈਸੇ ਦੀ ਕਮੀ ਨਹੀਂ ਹੋਵੇਗੀ, ਸਾਡੇ ਸਿਰ ਦੇ ਸਾਰੇ ਕਰਜ਼ੇ ਲਹਿ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।